ਅੱਜ ਅਰਲੀ ਮਾਰਨਿੰਗ ਇੱਕ ਇਨਫੋਰਮੇਸ਼ਨ ਥਾਣਾ ਸਲਾਮਾਬਾਦ ਰਸੀਵ ਹੋਈ ਸੀ ਜਿਸ ਦੇ ਵਿੱਚ ਇੱਕ ਮਾਈਨਰ ਲੜਕੀ ਦਾ ਜਿਹੜਾ ਵਾ ਕਤਲ ਕੀਤਾ ਗਿਆ ਸੀਗਾ ਉਸ ਇਨਫੋਰਮੇਸ਼ਨ ਤੇ ਇਮੀਡੀਏਟਲੀ ਐਕਟ ਕਰਦੇ ਆ ਸਾਡੀਆਂ ਐਸਐਚਓ ਹਰਸਨਦੀਪ ਸਿੰਘ ਇਨਚਾਰਜ ਥਾਣਾ ਸਲਾਮਾਬਾਦ ਅਤੇ ਚੌਕੀ ਇਨਚਾਰਜ ਦਵਿੰਦਰ ਸਿੰਘ ਇਹਨਾਂ ਦੀਆਂ ਟੀਮਾਂ ਨੇ ਮੌਕੇ ਤੇ ਉੱਤੇ ਰਿਸਪੌਂਡ ਕੀਤਾ ਇਸ ਦੇ ਵਿੱਚ ਜਿਸ ਘਰ ਦੇ ਵਿੱਚ ਇਹ লাশ ਪਈ ਸੀ ਉਸ ਦੇ ਵਿੱਚ ਇਹ ਗੱਲ ਸਾਹਮਣੇ ਆਈ ਵੀ ਇੱਕ ਸੋਨੂ ਨਿਸ਼ਾਦ ਪੁੱਤਰ ਗੁੰਭਕਰਨ ਤੇ ਉਸ ਦੀ ਪਤਨੀ ਜਿਹੜੀ ਅਨੀਤਾ ਆ ਪਿੱਛੋਂ ਆਜਮਗੜ੍ਹ ਦੇ ਰਹਿਣ ਵਾਲਾ ਆ ਉਹਨਾਂ ਉਹ ਉਸ ਘਰ ਦੇ ਵਿੱਚ ਰਹਿ ਰਹੇ ਸਨ ਇਹਨਾਂ ਦੋਵਾਂ ਮੀਆਂ ਬੀਵੀ ਦੀ ਇਹ ਦੂਜੀ ਸ਼ਾਦੀ ਹੈ ਦੋਵਾਂ ਦੀ ਦੂਜੀ ਦੂਜੀ ਸ਼ਾਦੀ ਹੈ ਉਸ ਦੇ ਵਿੱਚ ਜਿਹੜੀ ਅਨੀਤਾ ਆ ਇਸ ਦੀ ਪਿਛਲੀ ਸ਼ਾਦੀ ਦੇ ਵਿੱਚੋਂ ਇੱਕ ਲੜਕੀ ਤੇ ਇਸ ਜਿਹੜਾ ਸੋਨੂ ਦੇ ਨਾਲ ਦੀ ਸ਼ਾਦੀ ਦੇ ਵਿੱਚੋਂ ਤਿੰਨ ਬੱਚੇ ਇਸਤੇ ਪੈਦਾ ਹੋਏ ਸਨ ਜਿਹੜੀ ਅ ਪਿਛਲੀ ਸ਼ਾਦੀ ਦੇ ਵਿੱਚੋਂ ਜਿਹੜੀ ਲੜਕੀ ਜਿਹੜੀ ਪ੍ਰੀਤੀ ਪੈਦਾ ਹੋਈ ਸੀਗੀ ਉਸ ਦੀ ਉਮਰ ਕਰੀਬ 15 ਤੋਂ ਹੋਇਆ 16 ਸਾਲ ਸੀਗੀ ਇਹ ਜਿਹੜਾ ਇਹਦਾ ਸਤੇਲਾ ਬਾਪ ਜਿਹੜਾ ਸੋਨੂ ਆ ਇਸ ਦੇ ਉੱਤੇ ਜਿਹੜੀ ਆ ਮਾੜੀ ਨਿਗਰ ਰੱਖਣ ਲੱਗ ਪਿਆ ਜਿਸ ਦੇ ਗੱਲ ਕਰਕੇ ਇਹਨਾਂ ਦੇ ਘਰ ਦੇ ਵਿੱਚ ਥੋੜਾ ਚਿਰ ਪਹਿਲਾਂ ਟਕਰਾਅ ਰਹਿਣਾ ਸ਼ੁਰੂ ਹੋ ਗਿਆ ਅੱਜ ਸਵੇਰੇ ਜਦੋਂ ਅਨੀਤਾ ਆਪਣੇ ਕੰਮ ਇੱਥੇ ਧਾਗਾ ਫੈਕਟਰੀ ਦੇ ਵਿੱਚ ਇਹ ਕੰਮ ਕਰਦੀ ਹੈ ਆਪਣੇ ਕੰਮ ਦੇ ਉੱਤੇ ਗਈ ਜਦੋਂ ਇਹ ਵਾਪਸ ਆਈ ਤੇ ਨੇ ਵੇਖਿਆ ਕਿ ਇਸ ਦੀ ਲੜਕੀ ਦੀ লাশ ਜਿਹੜੀ ਆ ਉਹ ਉਹ ਕਮਰੇ ਦੇ ਵਿੱਚ ਪਈ ਸੀਗੀ ਖੂਨ ਨਾਲ ਲਥਪਤ ਜਦੋਂ ਇਸ ਸਾਰੇ ਨੂੰ ਤਸਦੀਕ ਕੀਤਾ ਗਿਆ ਤੇ ਗੱਲ ਸਾਹਮਣੇ ਆਈ ਕਿ ਇਸ ਦੇ ਜਿਹੜੇ ਸਤੇਲੇ ਪਿਤਾ ਸੋਨੂ ਨੇ ਹੀ ਇਸ ਦਾ ਜਿਹੜਾ ਵਾ ਲੱਕੜੀ ਦਸਤੀ ਲੱਕੜ ਦੇ ਨਾਲ ਜਿਹੜਾ ਵਾ ਸਿਰ ਦੇ ਉੱਤੇ ਵਾਰ ਕਰਕੇ ਇਹਦਾ ਕਤਲ ਕਰ ਦਿੱਤਾ ਗਿਆ ਜਿਸ ਨੂੰ ਜਿਹੜਾ ਵਾ ਸਾਡੀ ਟੀਮ ਵੱਲੋਂ ਜਿਹੜਾ ਵਾ ਕੁਝ ਹੀ ਸਮੇਂ ਦੇ ਵਿੱਚ ਇਸ ਨੂੰ ਗ੍ਰਿਫਤਾਰ ਕਰਕੇ ਸਾਰੇ ਕੇਸ ਨੂੰ ਹੱਲ ਕਰ ਲਿਆ ਗਿਆ ਇਸ ਦੇ ਵਿੱਚ ਜੇਸ ਵਾਰਦਤ ਨਾਲ ਜੇਸ ਹਥਿਆਰ ਜਿਹੜੀ ਲੱਕੜਾ ਜਿਸ ਨਾਲ ਵਾਅਦਾ ਤੋਂ ਅੰਜਾਮ ਦਿੱਤਾ ਗਿਆ ਉਹ ਵੀ ਜਿਹੜੀ ਵਾਕਤ ਦੌਰ ਰਿਕਵਰ ਕਰ ਲਈ ਗਈ ਹੈ ਤੇ ਇਸ ਦੇ ਉੱਤੇ ਜਿਹੜਾ ਮਕਦਮਾ ਨੰਬਰ 408 ਅੰਡਰ ਸੈਕਸ਼ਨ 103 ਬੀ ਐਨਐਸ ਜਿਹੜਾ ਥਾਣਾ ਸਲਾਮਾਬਾਦ ਰਜਿਸਟਰ ਕੀਤਾ ਗਿਆ ਤੇ ਮਕਦਮੇ ਦੀ ਤਫਤੀਸ਼ ਜਿਹੜੀ ਉਹ ਕੀਤੀ ਜਾ ਰਹੀ ਹੈ